ਉਹ ਸਰਦਾਰ ਸਾਹਿਬ, ਬਟਾਲੇ ਦੇ ਵਿੱਚ ਲਗਜ਼ਰੀ ਸਟੋਰ ਤਾਂ ਖੋਲਿਆ, ਜਿੱਥੇ ਮਰਜ਼ੀ ਜਾ ਕੇ ਦਸ ਦਸ ਹਜ਼ਾਰ ਰੁਪਏ ਦਾ ਆ ਟੂ ਪੀਸ ਕੋਟ ਪੈਂਟ ਅਸੀਂ ਲੈ ਸਕਦੇ ਆ। ਮੈਨੂੰ ਰੇਟ ਦੱਸੋ, ਰੇਟ ਕੀ ਆ? ਇਥੇ ਲੁੱਟਣ ਲੁੱਟਣ ਤਾਂ ਨਹੀਂ ਆ ਗਏ ਤੁਸੀਂ?
ਭਾਜੀ, ਬਟਾਲੇ ਸ਼ਹਿਰ 'ਚ ਧੱਕ ਪਾਉਣ ਆ ਚੁੱਕੇ ਆ। ਜਿਹੜਾ ਦਸ ਦਸ ਹਜ਼ਾਰ ਦਾ ਤੁਸੀਂ ਕੋਟ ਪੈਂਟ ਲੈਨੇ ਹੋ ਨਾ, ਉਨੱਤੀ ਸੌ ਪਚਾਨਵੇਂ ਟੂ ਪੀਸ ਸਿਲਾਈ ਕਰਕੇ।
ਸਰਦਾਰ ਸਾਹਿਬ, ਤੁਹਾਡੇ ਦਿਮਾਗ 'ਚ ਨੁਕਸ ਪੈ ਗਿਆ।
ਨਾ।
ਇੱਥੇ ਮੇਰੇ ਭਰਾਵਾਂ ਨੇ ਆਉਣਾ, ਫੇਰ ਤੁਸੀਂ ਕਹਿਣਾ ਕਿਤੇ ਖਾਧੀ ਪੀਤੀ 'ਚ ਕਿਆ ਹੋ ਗਿਆ।
ਆਜੋ। ਉਹ ਨਾ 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 ਕੁਝ ਖਾਦਾ ਤੇ ਨਾ ਕੁਝ ਪੀਤੀ ਐ।
ਮੇਰੀ ਗੱਲ ਮੇਰੀ ਗੱਲ ਸੁਣ ਲਓ, ਇੱਥੇ ਪੂਰੇ ਬਟਾਲੇ ਦੇ ਵਿੱਚ ਚਾਰ ਹਜ਼ਾਰ ਰੁਪਇਆ ਟੂ ਪੀਸ ਕੋਟ ਪੈਂਟ ਦੀ ਸਿਲਾਈ ਆ, ਥ੍ਰੀ ਪੀਸ ਕੋਟ ਪੈਂਟ ਦੀ ਸਿਲਾਈ ਪਚਵੰਜਾ ਸੌ ਆ, ਤੇ ਤੁਸੀਂ ਉਨੱਤੀ ਸੌ ਪਚਾਨਵੇਂ two piece coat pant, three piece ਸੈਂਤੀ ਸੌ ਸੱਠ ਚ ਮੈਂ ਕਹਿੰਦਾ ਨਹੀਂ ਦੇ ਸਕਦੇ।
ਰੇਟ ਹਾਂਜੀ ਬਿਲਕੁਲ ਸਹੀ ਆ, ਹੈਗੀ ਆ। ਓਏ ਵੈਡਰੈਡ ਮੌਲਾ, ਕੱਪੜਾ ਸਾਡਾ ਆਪਦਾ, ਸਲਾਈ ਸਾਡੀ ਆਪਦੀ, ਟੇਲਰ ਸਾਡੇ ਆਪਦੇ, ਮਸ਼ੀਨਾਂ ਸਾਡੀਆਂ ਆਪਦੀਆਂ, ਅਸੀਂ ਉਨੱਤੀ ਸੌ ਪਚਾਨਵੇਂ ਦਾ ਟੂ ਪੀਸ ਦੇ ਸਕਦੇ ਆ।
ਪੱਕੀ ਗੱਲ ਹੈ।
ਲੋਹੇ ਤੇ ਲਕੀਰ ਆ, ਲੋਹੇ ਤੇ ਲਕੀਰ ਤੇ ਕੱਪੜਾ ਲੋਹੇ ਵਰਗਾ, ਲੋਹੇ ਵਰਗਾ।
ਲਓ ਭਰਾਵੋ, ਭਰਾਵੋ ਛੇਤੀ ਛੇਤੀ ਆ ਜਾਓ। ਸਰਦਾਰ ਸਾਹਿਬ ਦਾ ਦਾਅਵਾ ਕਰੀ ਜਾਂਦੇ ਆ, ਕਹਿੰਦੇ ਛੇਤੀ ਆ ਜਾਓ। ਜਿਹੜਾ ਬਾਜ਼ਾਰ 'ਚ ਦਸ ਦਸ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ ਲੈਂਦੇ ਹੋ, ਇੱਥੇ ਤੁਹਾਨੂੰ ਦੇਣਾ ਉਨੱਤੀ ਸੌ ਪਚਾਨਵੇਂ 'ਚ, ਥ੍ਰੀ ਪੀਸ ਕੋਟ ਪੈਂਟ ਦੇਣਾ ਸੈਂਤੀ ਸੌ ਸੱਠ 'ਚ, ਸਿਲਾਈ ਦੇ ਰੇਟ ਤੋਂ ਵੀ ਘੱਟ, ਤੇ ਕੱਪੜੇ ਦੀ ਕੁਆਲਿਟੀ ਜ਼ਰੂਰ ਚੈੱਕ ਕਰਾ ਦਿਓ। ਆ ਚੱਕ,
ਉਹ ਲੋਹਾ ਭਾਜੀ ਪੰਜ ਸਾਲ ਦੀ ਗਾਰੰਟੀ ਦਿੰਨੇ ਆ, ਜੇ ਖਰਾਬ ਹੋ ਗਿਆ ਇੱਥੇ ਸੁੱਟ ਜੋ, ਨਵਾਂ ਦੇ ਦਾਂਗੇ।
ਕੱਪੜੇ ਦੀ ਵੀ ਗਾਰੰਟੀ ਪੂਰੀ।
ਪੰਜ ਸਾਲਾਂ ਦੀ ਸੀਤੇ ਸਤਾਏ ਕੋਟ ਪੈਂਟ ਦੀ ਗਾਰੰਟੀ, ਉਨੱਤੀ ਸੌ ਪਚਾਨਵੇਂ ਸੈਂਤੀ ਸੌ ਸੱਠ ਦੀ।
ਉਹ ਭਾਈ ਸਾਹਿਬ, ਭਾਈ ਸਾਹਿਬ ਸਾਹ ਲੈ ਲਾ ਆ, ਇਹ 'ਚ ਰੰਗ ਹੀ ਦੋ ਤਿੰਨ ਹੋਣੇ ਆ।
ਸਾਹ ਫੁੱਲ ਲੈ ਲਿਆ। ਉਹ ਛੱਡੋ ਭਾਜੀ ਰੰਗਾਂ ਵਿੱਚ, ਆਹ ਦੇਖੋ ਟਰੱਕ ਦੇ ਟਰੱਕ ਲਾਤੇ ਆ ਕੋਟ ਪੈਂਟਾਂ ਦੇ, ਧਾਂਕਾ ਲਾਤੀਆਂ। ਨਿਗਾਹ ਮਾਰੋ, ਪੂਰੇ ਬਟਾਲੇ ਸ਼ਹਿਰ ਦੇ ਵਿੱਚ ਇੰਨੀ ਵੈਰਾਈਟੀ ਨਹੀਂ ਹੋਣੀ ਜਿੰਨੀ ਅਸੀਂ ਖਾਨਿਆਂ ਦੇ ਵਿੱਚ ਲਾਈ ਵੀ ਆ।
ਅੱਛਾ, ਕੱਪੜਾ ਹੀ ਸਾਡੇ ਕੋਲ ਇਹ ਆ। ਹੁਣ ਸਾਡੇ ਕੋਲ ਨਾ ਇਟਾਲੀਅਨ ਹੋਣਾ, ਨਾ ਸੀਆਰਐਮ ਹੋਣਾ, ਨਾ ਰੇਮੰਡ ਹੋਣਾ, ਨਾ ਸਾਡੇ ਕੋਲ ਹੋਰ ਬ੍ਰਾਂਡ ਹੋਣਾ ਕੋਈ।
ਉਹ ਖੜ ਜੋ ਭਾਜੀ, ਖੜ ਜੋ, ਪਹਿਲਾਂ ਸਾਹ ਤਾਂ ਲੈ ਲਓ। ਸਾਡੇ ਕੋਲੇ ਆ ਚੈੱਕ ਕਰੋ, ਲਗਜ਼ਰੀ ਇਟਾਲੀਅਨ ਕੋਟ ਪੈਂਟ ਵੀ ਹੈਗਾ ਵਾ, ਜਿਹੜਾ ਬਾਜ਼ਾਰਾਂ 'ਚ ਪੰਤਾਲੀ ਪੰਤਾਲੀ ਸੌ ਰੁਪਏ ਦਾ ਕੱਲਾ ਕੱਪੜਾ ਮਿਲਦਾ, ਅਸੀਂ ਪੰਤਾਲੀ ਸੌ ਰੁਪਏ ਦੇ ਵਿੱਚ ਸੀ ਕੇ ਦੇ ਦਾਂਗੇ।
ਹਾਂ, ਸਾਡੇ ਕੋਲ ਲਾਈਨਿੰਗ ਦੇ ਵਿੱਚ ਹੈਗਾ, ਚੈੱਕ ਦੇ ਵਿੱਚ ਹੈਗਾ।
ਬਿਲਕੁਲ ਹੈਗਾ ਹੈਗਾ। ਆ ਚੈੱਕ ਕਰੋ ਭਾਜੀ, ਸ਼ੇਡਾਂ ਚੈੱਕ ਕਰੋ, ਚਾਹੇ ਤੁਸੀਂ ਮੋਵ ਸ਼ੇਡ ਦੇ ਵਿੱਚ ਲੈਣਾ, ਚਾਹੇ ਤੁਸੀਂ ਸੀ ਗ੍ਰੀਨ ਲੈਣਾ, ਚਾਹੇ ਤੁਸੀਂ ਗ੍ਰੇ ਕਲਰ ਲੈਣਾ, ਸਾਰੇ ਹੈਗੇ ਆ। ਪਤਾ ਰੇਟ ਕੀ ਹੈ ਬਾਜ਼ਾਰਾਂ ਦਾ?
ਹਾਂਜੀ,
ਪੱਚੀ ਪੱਚੀ ਹਜ਼ਾਰ, ਬਾਈ ਬਾਈ ਹਜ਼ਾਰ, ਵੀਹ ਵੀਹ ਹਜ਼ਾਰ ਸਿਲਾਈ ਕਰਕੇ ਦਿੰਦੇ ਆ। ਅਸੀਂ ਪੈਂਹਠ ਸੌ ਰੁਪਏ ਦੇ ਵਿੱਚ ਸੀ ਕੇ ਦੇ ਦੇਣਾ। ਚੱਕੋ ਲੈ ਆਓ,
ਕੋਈ ਫੋਟੋ ਲਿਆਵੇ ਗੂਗਲ ਤੋਂ, ਕੋਈ ਲਿਆਵੇ ਇੰਸਟਾਗ੍ਰਾਮ ਤੋਂ, ਕੋਈ ਕਹਿੰਦਾ ਭਾਈ ਮੈਂ ਤਾਂ ਲਾਈਨ ਵਾਲਾ ਤਰਸੇਮ ਜੱਸੜ ਵਾਂਗ ਬਣਾਉਣਾ, ਉਹ ਸਟਿਚ ਸੇਮ ਕਰਕੇ ਦਊਂਗੇ।
ਸੇਮ ਸਟਿਚ ਕਰਕੇ ਦਵਾਂਗੇ। ਜੋ ਫੋਟੋ ਦਿਖਾਓਗੇ, ਜੋ ਡਿਜ਼ਾਈਨ ਦਿਖਾਓਗੇ, ਜੋ ਕਢਾਈ ਦਿਖਾਓਗੇ, ਜੋ ਵਰਕ ਦਿਖਾਓਗੇ, ਜੋ ਸਟਾਈਲ ਦਿਖਾਓਗੇ, ਸੇਮ ਹੂਬਹੂ ਦੇ ਦਾਂਗੇ।
ਸੀਆਰਐਮ ਵੀਹ ਹਜ਼ਾਰ ਚ, ਰੇਮੰਡ ਪੱਚੀ ਹਜ਼ਾਰ ਚ, ਬਾਈ ਹਜ਼ਾਰ ਚ, ਅਠਾਈ ਹਜ਼ਾਰ ਚ, ਐਦਾਂ ਰੇਟ ਆ। ਇੱਧਰ ਅੱਖਾਂ 'ਚ ਅੱਖਾਂ ਪਾਓ, ਐ ਨਾ ਦੇਖੀ ਜਾਓ।
ਹਾਂਜੀ ਹਾਂਜੀ ਭਾਜੀ, ਸੀਆਰਾਮ ਦਾ ਕੋਟ ਪੈਂਟ ਨੌ ਹਜ਼ਾਰ 'ਚ ਸੀ ਕੇ ਦੇ ਦਾਂਗੇ।
ਉਹਦਾ ਰੇਟ ਕੀ ਆ?
ਰੇਮੰਡ ਦਾ ਕੋਟ ਪੈਂਟ ਪੰਦਰਾਂ ਹਜ਼ਾਰ 'ਚ ਸੀ ਕੇ ਦੇ ਦਾਂਗੇ। ਰੀਡ ਐਂਡ ਟੇਲਰ the coat pant ਸੋਲਾਂ ਹਜ਼ਾਰ 'ਚ ਸੀ ਕੇ ਘੋੜੀ ਚੜਾ ਦਵਾਂਗੇ ਬੰਦਾ।
ਅੱਛਾ, ਬਲੇਜ਼ਰ ਬਲੂਜ਼ਰ ਹੈਗੇ ਆਪਣੇ ਕੋਲ?
ਭਾਜੀ ਬਲੇਜ਼ਰ ਆ ਚੈੱਕ ਕਰੋ, ਟਵੀਟਾ ਲਗਜ਼ਰੀ ਚੈੱਕ, ਵੱਡੇ ਛੋਟੇ, ਚਾਹੇ ਡੀਸੀ ਸਾਹਿਬ ਆ, ਚਾਹੇ ਸਾਡੇ ਵੱਡੇ ਵੱਡੇ ਮੰਤਰੀ, ਚਾਹੇ ਭਗਵੰਤ ਮਾਨ ਸਾਹਿਬ ਨੇ ਜੋ ਬਲੇਜ਼ਰ ਪਾਇਆ ਹੁੰਦਾ ਉਹ ਵੀ ਹੈਗਾ।
ਅੱਜ ਕੱਲ ਬੜੇ ਚੱਲਦੇ ਆ, ਕਹਿੰਦੇ ਬਲ ਨਹੀਂ ਪੈਂਦੇ, ਰਿੰਕਲ ਫ੍ਰੀ ਕੱਪੜਾ ਕੋਟ ਪੈਂਟ 'ਚ ਹੈਗਾ ਉਹ ਵੀ?
ਬਿਲਕੁਲ ਭਾਜੀ, ਲਚਕਾ ਸੌ ਪਰਸੈਂਟ ਲਚਕਾ ਇੰਡੋਨੇਸ਼ੀਆ ਤੋਂ ਆ ਗਿਆ, ਤੈਰਦਾ ਹੋਇਆ ਸਮੁੰਦਰਾਂ ਤੋਂ ਹੁੰਦਾ ਹੋਇਆ। ਚੱਕੋ ਭਾਜੀ, ਚੈਲੰਜ ਕਰਕੇ ਕਹਿੰਦੇ ਆ, ਇਹ ਲਚਕੇ ਵਾਲਾ ਕੋਟ ਪੈਂਟ ਤੁਸੀਂ ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਦਾ ਬਣਾਉਂਦੇ ਹੋ, ਲੈ ਜਾਓ ਪੰਦਰਾਂ ਸੋਲਾਂ ਹਜ਼ਾਰ 'ਚ ਕਢਾਈ ਕਰਕੇ ਦੇ ਦਾਂਗੇ।
ਭਾਜੀ ਸ਼ਰਟਾਂ ਸ਼ੁਰਟਾਂ ਹੈਗੀਆਂ ਆਪਣੇ ਕੋਲ?
ਉਹ ਭਾਜੀ ਛੱਡ ਗੱਲ ਤੂੰ, ਸ਼ਰਟਾਂ ਲਾਈਨਿੰਗ ਚੈੱਕ, ਰੇਟ ਸੁਣ ਲਿਓ। ਹੈਲੋ, ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ, ਛੇ ਸੌ ਰੁਪਏ ਦੀ ਸ਼ਰਟ ਲੈ ਜਾਓ ਪੂਰੀ ਸ਼ਰਟ।
ਪੂਰੀ ਸ਼ਰਟ,
ਲਗਜ਼ਰੀ ਵੀ ਹੈਗੇ ਸਾਡੇ ਕੋਲ, ਸੀਆਰਐਮ ਵੀ ਹੈਗਾ, ਰੇਮੰਡ ਵੀ ਹੈਗਾ। ਇੱਕ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਦੀ ਸ਼ਰਟ ਦਵਾਂਗੇ ਚੈਲੰਜ ਕਰਕੇ।
ਮਤਲਬ ਚਾਹੇ ਕਿਸੇ ਨੇ ਲਾਈਨਿੰਗ ਲੈਣੀ ਹੈ, ਚਾਹੇ ਕਿਸੇ ਨੇ ਪ੍ਰਿੰਟ ਲੈਣਾ, ਚਾਹੇ ਕਿਸੇ ਨੇ ਚੈੱਕ ਲੈਣਾ, ਹਰ ਤਰ੍ਹਾਂ ਦੀ ਸ਼ਰਟ ਮਿਲ ਜੂਗੀ।
ਭਾਜੀ ਕੱਪੜੇ ਵੀ ਹਰ ਤਰ੍ਹਾਂ ਦੇ ਹੈਗੇ ਆ, ਤੁਸੀਂ ਚੈੱਕ ਕਰੋ ਬੀ ਪੋਸ਼ ਦਾ ਕੱਪੜਾ, ਚਾਹੇ ਤੁਸੀਂ ਕੋਟਰਾਈ ਦੇ ਵਿੱਚ ਲੈਣਾ, ਚਾਹੇ ਤੁਸੀਂ ਜੀਨ ਕੱਪੜੇ ਸਟਾਈਲ 'ਚ ਲੈਣਾ, ਚਾਹੇ ਵੂਲ 'ਚ ਲੈਣਾ, ਚਾਹੇ ਤੁਸੀਂ ਆ ਨਵੇਂ ਨਵੇਂ ਸਟਾਈਲ, ਨਵੇਂ ਨਵੇਂ ਫੈਬਰਿਕ ਸਾਰੇ ਹੀ ਆ ਗਏ ਆ ਹੁਣ।
ਸ਼ੇਰਵਾਨੀਆਂ
ਭਾਜੀ ਸ਼ੇਰਵਾਨੀਆਂ ਪੈਂਹਠ ਸੌ, ਸੱਤ ਹਜ਼ਾਰ, ਦਸ ਹਜ਼ਾਰ ਤੁਸੀਂ ਇਕੱਲਾ ਰੈਂਟ ਦਿੰਦੇ ਹੋ, ਦਸ, ਬਾਰਾਂ, ਪੰਦਰਾਂ ਹਜ਼ਾਰ 'ਚ ਸੀ ਕੇ ਲੈ ਜਾਓ। ਚੱਕੋ ਤੇ ਡਿਜ਼ਾਈਨ ਇੰਨੇ ਕੇ ਦੇ ਦਵਾਂਗੇ, ਤੁਸੀਂ ਦੇਖ ਕੇ ਹੈਰਾਨ ਹੋ ਜਾਣਾ ਵੀ ਮੈਂ ਕਿਹੜੇ ਸ਼ੇਰਵਾਨੀ ਦਾ ਰੰਗ ਲਵਾਂ ਤੇ ਕਿਹੜਾ ਡਿਜ਼ਾਈਨ ਲਵਾਂ।
ਭਾਜੀ, ਕਿਸੇ ਨੇ ਜਾਗੋ ਤੇ ਜਾਣਾ, ਕਿਸੇ ਨੇ ਪਾਰਟੀ ਤੇ ਜਾਣਾ, ਮੁੰਡੇ ਕਹਿੰਦੇ ਥੀਮ ਬਣਾ ਬਣਾ ਲਿਆਣਾ ਕੱਪੜਾ।
ਭਾਜੀ ਕੱਲਾ ਪੀਲਾ ਰੰਗ ਹੀ ਨਹੀਂ ਚੱਲਦਾ ਹੁਣ ਜਾਗੋ 'ਚ। ਆਹ ਚੈੱਕ ਕਰੋ ਪਿਸਟਲ ਚਾਟ, ਆਏ ਹਾਏ ਪਿਆਰੇ ਪਿਆਰੇ ਸੋਹਣੇ ਸੋਹਣੇ ਕਿਆ ਬਾਤਾਂ ਰੰਗ ਆ ਗਏ ਕੁੜਤਿਆਂ ਦੇ ਵਿੱਚ ਭਾਜੀ।
ਚਲੋ ਭਾਜੀ ਮੰਨ ਲਈ ਤੁਹਾਡੀ ਗੱਲ, ਕੱਪੜਾ ਤੁਸੀਂ ਦੇਤਾ ਸਭ ਤੋਂ ਸਸਤਾ, ਫੈਕਟਰੀ ਰੇਟ ਦੇਤਾ, ਮਿਲ ਦੇ ਰੇਟ ਤੇ ਦੇਤਾ, ਉਹ ਟੇਲਰ ਕਿੱਥੇ ਜਾਣ, ਦਰਜੀ ਕਿੱਥੇ ਜਾਣ, ਕੱਪੜਾ ਸਮਾਈਏ ਕਿੱਥੋਂ ਜਾ ਕੇ ਅਸੀਂ?
ਭਾਜੀ ਸਾਡੇ ਕੋਲੋਂ ਇੱਥੇ ਟੇਲਰ ਆ, ਇੱਥੇ ਕੱਪੜਾ ਦੇਣਾ। ਦੇਖੋ ਮਾਸਟਰ ਜੀ ਨਾਪ ਲੈ ਰਹੇ ਨੇ, ਕਾਪੀ ਕੋਲੇ ਰੱਖੀ ਆ। ਵੈਡਰੇਡ ਮੋਲ ਤੇ ਸਾਰੀਆਂ ਹੀ ਸੁਵਿਧਾਵਾਂ ਦੇਤੀਆਂ ਵਾ। ਇੱਥੋਂ ਕੱਪੜਾ ਲਓ, ਇੱਥੋਂ ਨਾਪ ਦਿਓ ਤੇ ਇੱਥੋਂ ਤੁਸੀਂ ਟਰਾਈ ਕਰਕੇ ਲੈ ਜਾਓ।
ਭਾਈ ਸਾਹਿਬ ਤੁਹਾਡਾ ਵੱਡਾ ਨਾਂ ਆ, ਵੱਡਾ ਬ੍ਰਾਂਡ ਆ, ਜੇ ਕਿਤੇ ਟੇਲਰ ਸਾਹਿਬ ਨੇ ਕਹਿ ਤਾ ਮੇਰੇ ਕੋਲ ਦੋ ਤਿੰਨ ਦਿਨ ਟਾਈਮ ਨਹੀਂ ਤੇ ਮੁੰਡੇ ਦਾ ਵਿਆਹ ਆ ਗਿਆ ਜਾਂ ਮੁੰਡੇ ਦੇ ਭਰਾਵਾਂ ਨੇ ਪਾਉਣੇ, ਉਹ ਕਹਿਣ ਵੀ ਸਾਨੂੰ ਤਾਂ ਹੁਣੇ ਚਾਹੀਦਾ।
ਭਾਜੀ ਹੁਣੇ ਦੇ ਕੇ ਤੋਰਾਂਗੇ, ਹੁਣੇ ਦੇ ਕੇ ਤੋਰਾਂਗੇ। ਐਮਰਜੈਂਸੀ ਵਿਆਹ ਆ ਗਿਆ ਤਾਂ ਦੇਣੇ ਪਤਾ ਕੀ ਹੈ? ਸ਼ਾਨਦਾਰ coat pant, luxury hand work ਕੀਤੇ ਕਰਾਏ।
ਭਾਜੀ ਭਾਜੀ ਇਹ ਨਹੀਂ ਲੈਣੇ ਸਾਡੇ ਕੋਲ, ਪੱਚੀ ਪੱਚੀ ਤੀਹ ਹਜ਼ਾਰ ਰੁਪਈਆ ਹੈ ਨਹੀਂ।
ਉਹ ਓ ਭਾਜੀ ਸ਼ਦਾਈ ਹੋ ਗਏ ਹੋ, ਇਹ ਵੈਡਰੈਡ ਮਾਲ ਹੈ, ਬਟਾਲੇ ਸ਼ਹਿਰ ਦੀ ਧਰਤੀ ਦੇ ਵਿੱਚ ਧਮਾਲਾਂ ਪੈਣ ਜਾ ਰਹੀਆਂ ਵਾ। ਆ ਰੇਟ ਚੈੱਕ ਕਰੋ, ਨਾ ਪੱਚੀ ਹਜ਼ਾਰ ਨਾ ਤੀਹ ਹਜ਼ਾਰ, ਪਚਾਸੀ ਸੌ ਨੜਿਨਵੇਂ ਦਾ ਵਰਕ ਕੀਤਾ ਕੋਟ ਪੈਂਟ ਲੈ ਜਾਓ ਜੀ।
ਇਹ ਤਾਂ ਹੋ ਗਿਆ ਬਾਈ ਜੀ ਇੰਡੋ ਵੈਸਟਰਨ, ਇਹਦਾ ਰੇਟ ਦੱਸੋ ਜਿਹੜਾ ਟਕਸੀਡੋ ਦੇ ਵਿੱਚ ਰੰਗ ਬੜਾ ਸੋਹਣਾ, ਇਹ ਜ਼ਰੂਰ ਹੋਊਗਾ ਪੱਚੀ ਤੀਹ ਹਜ਼ਾਰ ਦਾ।
ਭਾਜੀ ਥ੍ਰੀ ਪੀਸ ਦਵਾਂਗੇ, ਸ਼ਰਟ ਨਾਲ ਲਾ ਕੇ ਦਵਾਂਗੇ, ਪੈਂਟ ਨਾਲ ਲਾ ਕੇ ਦਵਾਂਗੇ, ਪਚਾਸੀ ਸੌ ਤੇ ਲੈ ਜਾਓ,
ਨੜਿਨਵੇਂ ਰੁਪਏ। ਅੱਛਾ, ਪਚਾਸੀ ਸੌ ਨੜਿਨਵੇਂ ਦੇ ਦੇਣਾ ਵੀ।
ਦੇ ਦੇਣਾ ਭਾਜੀ ਪਚਾਸੀ ਸੌ ਨੜਿਨਵੇਂ ਰੁਪਏ ਦਾ।
ਦੇਖੋ ਆ ਜਿੰਨਾ ਵਰਕ ਹੋਇਆ ਇੰਨਾ ਵਰਕ ਕਰਾਉਣ ਟੇਲਰਾਂ ਕੋਲ ਚੱਲ ਜਾਓ, ਦਸ ਦਸ ਹਜ਼ਾਰ ਰੁਪਏ ਲੈ ਲੈਂਦੇ ਆ, ਪਰ ਤੁਹਾਨੂੰ ਪਚਾਸੀ ਪਚਾਸੀ ਸੌ ਦੇ ਵਿੱਚ ਦੇ ਦੇਣੇ ਆ, ਜਿਹੜੇ ਬਾਜ਼ਾਰ 'ਚ ਤੀਹ ਤੀਹ ਹਜ਼ਾਰ 'ਚ। ਅੱਛਾ ਆਹ ਦੇਖੋ ਤੁਸੀਂ ਡਿਜ਼ਾਈਨ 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 ਜਿੱਦਣ ਤੁਸੀਂ ਕਹੋਗੇ, ਦੇਖੋ ਬਾਜੂ ਤੇ ਦੇਖੋ, ਆਹ ਘੇਰਾ ਦੇਖੋ, ਇਹਦੇ ਬੈਕ ਵੀ ਤੁਸੀਂ ਚੈੱਕ ਕਰ ਲਓ।
ਭਾਜੀ ਜਿਹੜੇ ਭਰਾ ਕਹਿੰਦੇ
ਇਹ ਤੁਸੀਂ ਚੈੱਕ ਕਰ ਲਿਆ, ਫਿਰ ਇਹਦੀ ਸਮੱਗਰੀ ਚੈੱਕ ਕਰ ਲਓ, ਮਤਲਬ ਆਹ ਬਟਨ ਸ਼ਟਨ ਚੈੱਕ ਕਰੋ ਕਿੰਨੇ ਸੋਹਣੇ ਸੋਹਣੇ ਆ। ਰੇਟ ਇਹਦਾ ਪਤਾ ਕਿੰਨਾ? ਬਾਜ਼ਾਰ ਦੇ ਵਿੱਚ ਜੋ ਮਰਜ਼ੀ ਅਠਾਹਠ ਸੌ ਤੇ ਨੜਿਨਵੇਂ ਰੁਪਏ 'ਚ ਲੈ ਜਾਓ, ਜਿਹੜਾ ਪੰਦਰਾਂ ਹਜ਼ਾਰ ਰੁਪਇਆ ਬਾਜ਼ਾਰ ਦਾ ਰੇਟ ਆ।
ਉਹ ਭਾਜੀ ਅਸੀਂ ਮੱਥਾ ਦੇਖ ਕੇ ਟਿੱਕਾ ਲਾਉਂਦੇ ਨਹੀਂ, ਰੇਟ ਸਾਡੇ ਫਿਕਸ ਆ। ਇਹ ਚੰਡੀਗੜ੍ਹ, ਮੋਹਾਲੀ, ਦਿੱਲੀ ਜਾ ਕੇ ਤੁਸੀਂ ਦੇਖ ਲਿਓ ਵੱਡੇ ਵੱਡੇ ਸ਼ੋਰੂਮਾਂ 'ਚ ਇਹਨਾਂ ਪੀਸਾਂ ਦਾ ਰੇਟ ਤੀਹ ਤੀਹ ਚਾਲੀ ਚਾਲੀ ਹਜ਼ਾਰ ਲੈਂਦੇ ਆ ਤੇ ਕਹਿੰਦੇ ਮਾਡਲਾਂ ਨੇ ਪਾਏ ਆ। ਓਏ ਹੁਣ ਲੋਕੋ ਭਲੇ ਮਾਨਸੋ ਲੁੱਟਾਂ ਨਾ ਕਰਾਓ, ਸਿੱਧਾ ਵੈਡਰੈਡ ਮਾਲ ਤੇ ਆਓ। ਰੇਟ ਚੈੱਕ ਕਰੋ ਤੁਸੀਂ, ਉੱਤੇ ਲਿਖਿਆ ਹੋਇਆ ਛਿਆਸੀ ਸੌ ਨੜਿਨਵੇਂ ਰੁਪਏ ਦਾ ਪੀਸ ਹੈ, ਹੈਂਡ ਵਰਕ ਕੀਤਾ, ਵਰਕ ਤੁਸੀਂ ਚੈੱਕ ਕਰੋ, ਮਾਡਲ ਡਿਜ਼ਾਈਨਰ ਸਾਰਿਆਂ ਦੇ ਟੌਪ ਕਲਾਸ ਦੇ ਪੀਸ ਆ। ਜਿਹੜੀ ਤੁਹਾਡੇ ਨਾਲ ਲੁੱਟ ਹੁੰਦੀ ਆ ਵੈਡਰੈਡ ਮਾਲ ਨੇ ਜੜੋਂ ਪੱਟ ਦੇਣੀ ਆ।
ਆਹ ਦੇਖੋ ਜਿੰਨੇ ਮਰਜ਼ੀ ਤੁਸੀਂ ਡਿਜ਼ਾਈਨ ਲੈ ਜਾਓ, ਜਿੱਦਾਂ ਦਾ ਡਿਜ਼ਾਈਨ ਕਹੋਗੇ ਦੇਵਾਂਗੇ। ਕੋਈ ਸੱਤ ਹਜ਼ਾਰ, ਕੋਈ ਅੱਠ ਹਜ਼ਾਰ, ਕੋਈ ਪਚਾਸੀ ਸੌ, ਕੋਈ ਛਿਆਸੀ ਸੌ। ਬਲੈਕ ਲੈਣਾ ਬਲੈਕ ਲੈ ਜਾਓ, ਮਹਿਰੂਨ ਲੈਣਾ ਮਹਿਰੂਨ ਲੈ ਜਾਓ, ਕਰੀਮ ਕਲਰ ਲੈਣਾ ਕਰੀਮ ਕਲਰ। ਜਾਂ ਸ਼ੇਰਵਾਨੀ ਦੀ ਗੱਲ ਕਰੀਏ, ਸ਼ੇਰਵਾਨੀ ਵੀ ਬੜੇ ਰੇਂਜ ਆ।
ਭਾਜੀ ਪੰਜ ਛੇ ਹਜ਼ਾਰ ਤੋਂ ਸ਼ੇਰਵਾਨੀ ਸ਼ੁਰੂ ਹੋ ਜਾਂਦੀ ਆ, ਜਿੱਦਾਂ ਦੀ ਮਰਜ਼ੀ ਲੈ ਲਓ ਤੁਸੀਂ। ਹੈਵੀ ਕਢਾਈ ਦੇ ਵਿੱਚ ਲੈਣੀ ਆ, ਕੋਈ ਦਸ ਹਜ਼ਾਰ, ਕੋਈ ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਵਰਕ ਕੀਤੀਆਂ ਕਰਾਈਆਂ ਹੈਵੀ ਸ਼ੇਰਵਾਨੀਆਂ, ਕਲਰ ਸਾਰੇ, ਡਿਜ਼ਾਈਨ ਸਾਰੇ ਦੇਵਾਂਗੇ, ਨਜ਼ਾਰੇ ਲਿਆ ਦੇਵਾਂਗੇ। ਓਏ ਕੱਲੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਿਟਾਂ, ਬਲੇਜ਼ਰ ਹੀ ਨਹੀਂ ਹੈਗੇ ਸਾਡੇ ਕੋਲ, ਆਲੀਸ਼ਾਨ ਲਗਜ਼ਰੀ ਬਟਨ ਵੀ ਹੈਗੇ ਆ। ਕਿਉਂਕਿ ਕੋਟ ਪੈਂਟ ਤੇ ਤਗੜੇ ਪੈਸੇ ਲਾ ਲਏ ਤੇ ਜੇ ਬਟਨ ਦੇਸੀ ਲਵਾ ਲਏ ਫਿਰ ਟੌਰ ਨਹੀਂ ਜੇ ਬਣਨੀ। ਟੌਰ ਉਦੋਂ ਬਣਨੀ ਆ ਜਦੋਂ ਇਦਾਂ ਦੇ ਬਾਜ ਵਾਲੇ ਬਟਨ, ਇਦਾਂ ਦੇ ਰਾਜੇ ਮਹਾਰਾਜਿਆਂ ਵਾਲੇ ਬਟਨ, ਰਜਵਾੜਿਆਂ ਵਾਲੇ ਬਟਨ, ਉਹ ਵੀ ਤੁਹਾਨੂੰ ਕੋਟ ਪੈਂਟ ਤੇ ਲਾ ਕੇ ਦਵਾਂਗੇ।
ਸੋ ਛੇਤੀ ਤੁਸੀਂ ਆ ਜਾਓ, ਹਰ ਕਿਸੇ ਦਾ ਬਹੁਤ ਵੱਡਾ ਫਾਇਦਾ। The Wedred Mall, City Road, Batala, ਜਿੱਥੇ ਤੁਹਾਨੂੰ ਹਰ ਇੱਕ ਵੈਰਾਈਟੀ ਇੱਕੋ ਛੱਤ ਹੇਠਾਂ ਮਿਲਣੀ ਆ। ਚਾਹੇ ਤੁਸੀਂ ਲੇਡੀ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਲੈਣੀਆਂ, ਚਾਹੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜਰ, ਬਾਸਕਟਾਂ ਲੈਣੀਆਂ। ਸੋ ਲਓ ਜੀ, ਪੱਗਾਂ ਬੰਨ੍ਹਣ ਵਾਲੇ ਸਾਡੇ ਭਰਾਵਾਂ ਲਈ ਵੀ ਖੁਸ਼ਖਬਰੀ। ਇਸ ਵੇਲੇ ਪੂਰੇ ਪੰਜਾਬ ਦਾ ਪੱਗਾਂ ਦਾ ਸਭ ਤੋਂ ਵੱਡਾ ਬ੍ਰਾਂਡ ਡਿਵਾਈਨ ਦਸਤਾਰ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਆ ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਤੁਸੀਂ ਰੂਬੀਆ ਲੈਣਾ, ਤੁਸੀਂ ਫੁੱਲ ਬੈਲ ਲੈਣਾ, ਤੁਸੀਂ ਲਾਈਟ ਕਲਰ ਲੈਣੇ ਆ, ਡਾਰਕ ਕਲਰ ਲੈਣੇ, ਉਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਬਾਕੀ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਵੀ ਤੁਸੀਂ ਲੈ ਕੇ ਜਾ ਸਕਦੇ ਆ। ਬਾਈ ਜੀ ਬ੍ਰਾਂਡ ਤਾਂ ਬਹੁਤ ਵੱਡਾ, ਪਰ ਫਿਰ ਵੀ ਇਹ ਰੰਗ ਢੰਗ ਚੇਂਜ ਚੂਜ ਹੋਵੇ ਜਾਂ ਫੇਡ ਹੋ ਜਾਵੇ, ਗਾਰੰਟੀ ਹੈਗੀ ਤੁਹਾਡੀ?
ਦੇਖੋ ਜੀ, ਨੱਬੇ ਦਿਨਾਂ ਦੀ ਫੁੱਲ ਗਾਰੰਟੀ, ਪੱਕੇ ਬਿੱਲ ਦੇ ਉੱਤੇ ਲਿਖ ਕੇ ਦਵਾਂਗੇ ਕਾਲੀ ਸਿਆਹੀ ਦੇ ਨਾਲ। ਜੇ ਕੋਈ ਵੀ ਡਿਫੈਕਟ ਹੋ ਜਾਵੇ ਤੁਸੀਂ ਵਾਪਸ ਦੇ ਕੇ ਚੇਂਜ ਕਰਵਾ ਸਕਦੇ ਹੋ।
ਕੋਈ ਵੀ ਪੈਸਾ ਨਹੀਂ ਤੁਸੀਂ ਵਾਪਸ ਕਰੋਗੇ?
ਬਿਲਕੁਲ ਭਾਜੀ, ਅਸੀਂ ਕੋਈ ਵੀ ਪੈਸਾ ਨਹੀਂ ਲਵਾਂਗੇ, ਪੱਗ ਦੁਬਾਰਾ ਦਵਾਂਗੇ ਜੀ, ਨਵੀਂ ਦਵਾਂਗੇ ਜੇ ਡੱਬ ਪੈ ਜਾਣ।
ਅੱਛਾ ਬਾਈ ਜੀ, ਸੂਟਾਂ ਥੱਲੇ ਲਾਉਣ ਲਈ ਲਾਈਨਿੰਗ ਦਾ ਕੱਪੜਾ ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਦੇਖੋ ਜੀ, ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸਾਡੇ ਕੋਲ ਸ਼ੁਰੂ ਹੋ ਜਾਂਦਾ। ਤੁਸੀਂ ਚੈੱਕ ਕਰੋ ਡਿਵਾਈਨ ਦਸਤਾਰ ਦੀਆਂ ਟਾਈਆਂ, ਜਿਹੜੀਆਂ ਬਾਜ਼ਾਰਾਂ ਦੇ ਵਿੱਚ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ, ਪੰਜ ਪੰਜ ਸੌ, ਛੇ ਛੇ ਸੌ ਰੁਪਏ ਦੀ ਵੀ ਦਿੰਦੇ ਆ, ਪਰ ਅਸੀਂ ਦੇਣੀ ਹੈ ਸਿਰਫ ਸਾਢੇ ਤਿੰਨ ਸੌ ਰੁਪਏ ਦੀ ਟਾਈ ਭਾਜੀ।
ਸੋ ਛੇਤੀ ਤੁਸੀਂ ਆ ਜਾਓ, ਆਉਣਾ ਦਾ Wedred Mall, City Road, Batala. Number screen ਤੇ ਤੁਸੀਂ ਕੋਈ ਜਾਣ ਕੇ ਲੈਣੀ ਹੈ, ਇੱਥੇ ਆ ਕੇ ਤੁਹਾਡੇ ਹਰ ਕਿਸੇ ਦੇ ਫਾਇਦੇ ਕਰਦੇ ਨੇ, ਕਿਉਂਕਿ ਜੋ ਰੇਟ ਤੁਹਾਨੂੰ ਅਸੀਂ ਦੱਸਤੇ, ਤੁਸੀਂ ਚੈਲੰਜ ਆ, Batala ਛੱਡੋ, ਮਾਝਾ ਛੱਡੋ, ਪੰਜਾਬ ਛੱਡੋ, ਪੂਰੇ ਇੰਡੀਆ 'ਚ ਇਹ ਸੇਮ ਕੁਆਲਿਟੀ ਦਾ ਕੱਪੜਾ ਨਹੀਂ ਕਿਸੇ ਦੇਣਾ, ਤੇ ਜੋ ਅਸੀਂ ਸਟਿਚਿੰਗ ਤੁਹਾਨੂੰ ਦੇ ਰਹੇ ਹਾਂ, ਇਹ ਸਟਿਚਿੰਗ ਤੁਹਾਨੂੰ ਕਿਸੇ ਨੇ ਨਹੀਂ ਦੇਣੀ, ਇਸ ਗੱਲ ਦੀ ਗਾਰੰਟੀ ਆ।